ਮੈਂ ਅਖੀਰ ਤੇ ਉਸ ਸੱਜਣ ਨੂੰ, ਜਿਹਦੇ ਲਈ ਮੇਰੇ ਕੋਲ ਇੱਕੋ ਹੀ ਸ਼ਬਦ ਹੈ ਕਿ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੋਈ, ਮਿੱਤਰ ਅਸਾਡੜੇ ਸੇਈ, ਹਉ ਢੁੰਢੇਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਅੱਜ ਜਦੋਂ ਸੱਜਣ ਸ਼ਬਦ ਆ ਰਿਹਾ ਸੀ, ਤੁਸੀਂ ਗੁਰਮੁਖ ਬੈਠੇ ਹੋ, ਮੈਂ ਮੰਜੀ ਸਾਹਿਬ ਇੱਕ ਵਾਰੀ ਕਿਹਾ, ਬਾਣੀ 'ਚ ਸਤਿਗੁਰਾਂ ਨੇ ਉਹਨਾਂ ਦੀ ਖੇਡ ਆਪਣੀ ਜੀ, ਕੋਈ ਪਾਰਾਵਾਰ ਨਹੀਂ ਬਾਣੀ ਦਾ। ਸਨਮਾਨਯੋਗ ਸਿੰਘ ਸਾਹਿਬ ਬੈਠੇ ਆ, ਬਾਣੀ 'ਚ ਯਾਰ ਸ਼ਬਦ ਆਉਂਦਾ, ਯਾਰ ਪੜ੍ਹਨੇ ਆ ਨਾ, ਇਹ ਸ਼ਬਦ ਬੜਾ ਉੱਚਾ, ਰੂਹਾਨੀਅਤ ਦੇ ਤੌਰ ਤੇ ਇਹ ਸ਼ਬਦ ਦੁਨਿਆਵੀ ਹੈ ਹੀ ਨਹੀਂ ਯਾਰ ਸ਼ਬਦ, ਪਰ ਅਸੀਂ ਵਰਤ ਰਹੇ ਹਾਂ ਇਹਨੂੰ ਇਹ ਇੰਦਰੀਆਂ ਦੀ ਭੁੱਖ ਲਈ। ਆਪ ਜੀ ਸਾਰੇ ਗੁਰੂ ਗ੍ਰੰਥ ਸਾਹਿਬ 'ਚ ਜਦੋਂ ਜੱਜੇ ਨਾਲ ਯਾਰ ਆਏਗਾ ਨਾ, ਸਾਰਾ ਪਾਠ ਕਰ ਰਿਹਾ ਸਮੱਗਰ ਬਾਣੀ 'ਚ, ਮੈਂ ਹੰਕਾਰ ਨਹੀਂ ਕਹਿ ਰਿਹਾ, ਪੂਰੇ ਗੁਰੂ ਗ੍ਰੰਥ ਸਾਹਿਬ 'ਚ ਜਿੱਥੇ ਜੱਜੇ ਨਾਲ ਯਾਰ ਆਏਗਾ ਉਹਦਾ ਅਰਥ ਵਿਭਚਾਰੀ ਹੈ, ਜਿੱਥੇ ਯਈਏ ਨਾਲ ਯਾਰ ਆਏਗਾ ਉਹਦਾ ਅਰਥ ਪ੍ਰਮਾਤਮਾ, ਗੁਰੂ ਤੇ ਸੰਤ ਹੈ। ਇਹ ਪਤਾ ਨਹੀਂ ਸਤਿਗੁਰਾਂ ਨੇ ਆਪਣੇ ਢੰਗ ਨਾਲ ਕੀ ਬਖਸ਼ਿਸ਼ ਕੀਤੀ। ਇਹ ਜਦੋਂ ਅਸੀਂ ਪੜ੍ਹ ਰਹੇ ਹਾਂ, ਚੋਰਾਂ ਜਾਰਾਂ ਤੈ ਕੂੜਿਆਰਾਂ ਜੱਜੇ ਨਾਲ ਹੈ, ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀਵਾਨ ਜੱਜੇ ਨਾਲ ਹੈ। ਹਾਲਾਂ ਜੇ ਤੁਸੀਂ ਅੱਜ ਦੇ ਵਿਆਕਰਣ ਕਹੋ, ਕੋਈ ਨੇ ਜੱਜੇ ਨਾਲ ਯਾਰ ਨਹੀਂ ਲਿਖੀਦਾ, ਪਰ ਗੁਰਬਾਣੀ 'ਚ ਹੈ। ਮਹਾਰਾਜ ਕਹਿੰਦੇ ਚੋਰ ਜਾਰ ਜੁਆਰ ਤੇ ਬੁਰਾ, ਪਰ ਜਦੋਂ ਸੰਤ ਗੁਰੂ ਤੇ ਪ੍ਰਮਾਤਮਾ ਦੀ ਗੱਲ ਆਉਂਦੀ ਹੈ ਨਾ, ਉਦੋਂ ਮਹਾਰਾਜ ਕਹਿੰਦੇ ਸੁਣ ਯਾਰ ਹਮਾਰੇ ਸੱਜਣ, ਯਾਰ ਵੇ ਪ੍ਰੈ ਹੱਬੇ ਸਖੀਆਂ। ਗੁਰੂ ਗੋਬਿੰਦ ਸਿੰਘ ਦਾ ਸ਼ਬਦ ਵਰਤਿਆ, ਯਾਰੜੇ ਦਾ ਸਾਨੂੰ ਸੱਥਰ ਚੰਗਾ। ਭਾਈ ਨੰਦ ਲਾਲ ਸਾਹਿਬ ਸ਼ਬਦ ਵਰਤਿਆ, ਦੀਨ ਦੁਨੀਆ ਦਰ ਕਮੰਦੇ ਆ ਪੁਰੀ ਰੁਖਸਾਰੇ ਮਾਂ, ਹਰ ਦੋ ਆਲਮ ਕੀਮਤੇ ਯਕ ਤਾਰੇ ਮੁਵੇ ਯਾਰੇ ਮਾਂ। ਯਾਰ ਸ਼ਬਦ ਉਹਨੂੰ ਸੱਜਣ ਕਹਾਂ, ਯਾਰ ਕਹਾਂ, ਵੀਰ ਕਹਾਂ, ਭਰਾ ਕਹਾਂ, ਕਦੀ ਕੋਈ ਉਸ ਤੋਂ ਬੰਦਾ ਨਿਰਾਸ਼ ਨਹੀਂ ਗਿਆ। ਜਿੰਨਾ ਕੁ ਵਿੱਤ ਲੱਗਾ ਉਸ ਬੰਦੇ ਨੇ ਹਰ ਇੱਕ ਦੀ ਮਦਦ ਕੀਤੀ। ਉਹ ਦਿਨ ਮੈਂ ਨੌਜਵਾਨ ਮਿਲੇ ਸਨ, ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਸਨ, ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਰਪ੍ਰਸਤ ਸਨ। ਸਾਰੇ ਨੌਜਵਾਨਾਂ, ਕਿਉਂਕਿ ਜੋ ਵੀਰ ਜੀ ਇਸ਼ਾਰਾ ਕਰਕੇ ਗਏ ਇਸ ਜਥੇਬੰਦੀ ਨੂੰ ਹੁਣ ਭਾਈ ਸਾਹਿਬ ਭਾਈ ਮੇਜਰ ਸਿੰਘ ਜੀ ਉਹਨਾਂ ਦੀ ਜਗ੍ਹਾ ਤੇ ਪ੍ਰਬੰਧ ਕਰਿਆ ਕਰਨਗੇ। ਜੋ ਉਹਨਾਂ ਦੀ ਅੰਤਮ ਇੱਛਾ ਕਹਿ ਲਓ ਜਾਂ ਇਹਨਾਂ ਨੌਜਵਾਨਾਂ ਦੀ, ਪਰ ਮੇਰੀ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਬਾਣੀ ਬਾਣੇ ਨਾਲ ਜੁੜੀਏ, ਸਤਿਗੁਰੂ ਅੱਗੇ ਅਰਦਾਸ ਕਰੀਏ, ਦਾਤਾ ਜੀ ਪਰਿਵਾਰ ਨੂੰ ਭਾਣੇ ਰਜ਼ਾ ਵਿੱਚ ਰੱਖਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।